मुकेरिया में बिजली कर्मचारियों की हड़ताल। पंजाब पावरकॉम के कर्मचारियों ने अपनी लंबित मांगों को लेकर 11 से 13 अगस्त तक सामूहिक हड़ताल शुरू कर दी। पहले दिन एक्सीएन कार्यालय मुकेरिया के बाहर रैली हुई, जिसकी अध्यक्षता संयुक्त फोरम के नेता लखविंदर सिंह देवदास और कर्मचारियों संघ के सर्कल प्रधान तरलोचन सिंह ने की। कर्मचारियों का आरोप है कि पावरकॉम प्रबंधन और पंजाब सरकार ने उनकी स्वीकृत मांगें भी लागू नहीं की। चेतावनी दी गई है कि अगर मांगें नहीं मानी गई तो हड़ताल आगे भी बढ़ाई जाएगी।
ਤਰਲੋਚਨ ਸਿੰਘ, ਸਰਕਲ ਪ੍ਰਧਾਨ, ਇੰਪਲਾਈਜ਼ ਫੈਡਰੇਸ਼ਨ ਪਹਿਲਵਾਨ ਗਰੁੱਪ। ਅੱਜ ਦਾ ਜੋ ਸਾਡਾ ਸੰਘਰਸ਼ ਆ, ਜੋ ਕਿ ਜੁਆਇੰਟ ਫੋਰਮ ਦੇ ਸੱਦੇ ਤੇ ਸਾਡੀਆਂ ਮੁਲਾਜ਼ਮ ਜਥੇਬੰਦੀਆਂ, ਸਾਡੇ ਬਿਜਲੀ ਬੋਰਡ ਦੇ ਜਿਹੜੇ ਕਾਮੇ, ਜੁਝਾਰੂ ਕਾਮੇ ਆ, ਪਿਛਲੇ ਲਗਭਗ 24 ਤੋਂ ਲਗਾਤਾਰ ਸੰਘਰਸ਼ ਕਰਕੇ ਆਪਣੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਉਹਨਾਂ ਨੂੰ ਪੂਰਾ ਕਰਨ ਵਾਸਤੇ ਸੰਘਰਸ਼ ਲੜ ਰਹੇ ਆ ਔਰ ਸਰਕਾਰ ਜਿਹੜੀ ਆ ਬਾਰ-ਬਾਰ ਟਾਲ ਮਟੋਲ ਕਰਕੇ ਉਹਨੂੰ ਟਾਲ ਰਹੀ ਆ। ਔਰ ਇਹਦੇ ਚੱਕਰ ਦੇ ਵਿੱਚ ਹੀ ਜਿਹੜਾ ਪਿਛਲੇ ਸਮੇਂ ਦੌਰਾਨ ਜਿਹੜਾ ਪੰਜਾਬ ਸਰਕਾਰ ਦੇ ਬਿਜਲੀ ਮੰਤਰੀ ਤੇ ਹੋਰ ਜਿਹੜੇ ਬਿਜਲੀ ਨੁਮਾਇੰਦੇ ਜਿਹੜੇ ਆ, ਬਿਜਲੀ ਬੋਰਡ ਦੇ ਜਿਹੜੇ ਮੈਨੇਜਮੈਂਟ ਆ, ਉਹਨਾਂ ਦੇ ਨਾਲ ਮੀਟਿੰਗਾਂ ਵੱਖ-ਵੱਖ ਸਮਿਆਂ ਤੇ ਹੋਈਆਂ, ਜਿਹਨਾਂ ਚੋਂ 2 ਜੂਨ ਨੂੰ ਜਿਹੜੀ ਮੀਟਿੰਗ ਹੋਈ ਆ, ਉਹਦੇ 'ਚ 25 ਮੰਗਾਂ ਜਿਹੜੀਆਂ ਮੁਲਾਜ਼ਮਾਂ ਦੀਆਂ, ਜਿਨ੍ਹਾਂ ਤੇ ਪੰਜਾਬ ਸਰਕਾਰ ਤੇ ਬਿਜਲੀ ਮੈਨੇਜਮੈਂਟ ਨੇ ਸਹਿਮਤੀ ਪ੍ਰਗਟਾਈ ਔਰ ਕਿਹਾ ਕਿ ਜਲਦੀ ਇਹਦਾ ਸਰਕੂਲਰ ਕਰ ਦਿੱਤਾ ਜਾਊਗਾ। ਪਰ 10 ਦਿਨ ਦਾ ਸਮਾਂ ਬੀਤਣ ਤੋਂ ਬਾਅਦ ਜਿਹੜਾ 12 ਤਰੀਕ ਨੂੰ ਫਿਰ ਜੋ ਮੀਟਿੰਗ ਹੋਈ, ਉਹਦੇ ਵਿੱਚ ਉਹ ਜਿਹੜੀਆਂ ਮੰਗਾਂ ਉਹਦਾ ਸਰਕੂਲਰ ਕੋਈ ਨਹੀਂ ਜਾਰੀ ਕੀਤਾ ਗਿਆ ਔਰ ਉਸ ਤੋਂ ਬਾਅਦ 10 ਦਿਨ ਦਾ ਹੋਰ ਸਮਾਂ ਦਿੱਤਾ ਗਿਆ, ਮਿਲਿਆ, ਮੰਗਿਆ ਗਿਆ ਉਹਨਾਂ ਵੱਲੋਂ। ਪਰ ਉਸ ਸਮੇਂ ਦੌਰਾਨ ਵੀ ਜਿਹੜਾ ਜਥੇਬੰਦੀਆਂ ਨੂੰ ਕੋਈ ਵੀ ਜਿਹੜਾ ਉਹਨਾਂ ਨੇ ਮੰਗ ਪੂਰੀ ਕਰਕੇ ਉਹਦਾ ਜਿਹੜਾ ਸਰਕੂਲਰ ਜਾਰੀ ਨਹੀਂ ਕੀਤਾ ਗਿਆ, ਜਿਹਦੇ ਚੱਕਰ 'ਚ ਜਿਹੜੀ ਸਾਡੀ ਜੁਆਇੰਟ ਫੋਰਮ ਵੱਲੋਂ ਜਿਹੜਾ ਇਹ 25/6/25 ਤੋਂ ਲਗਾਤਾਰ ਵਰਕ ਟੂ ਰੂਲ ਦਾ ਸੰਘਰਸ਼ ਸ਼ੁਰੂ ਕੀਤਾ ਗਿਆ। ਉਸ ਤੋਂ ਬਾਅਦ ਜਿਹੜਾ ਅੰਮ੍ਰਿਤਸਰ ਜਿਹੜਾ ਬਿਜਲੀ ਮੰਤਰੀ ਦਾ ਘਿਰਾਓ ਕੀਤਾ ਗਿਆ, ਉੱਥੇ ਵੱਡੇ ਪੱਧਰ ਤੇ ਇੱਕ ਬਹੁਤ ਵੱਡੀ ਰੈਲੀ ਕੀਤੀ ਗਈ ਔਰ ਇਹ ਸਾਰਾ ਕੁਝ ਹੋਣ ਦੇ ਬਾਅਦ ਵੀ ਜਿਹੜੀ ਪੰਜਾਬ ਸਰਕਾਰ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਆ, ਉਹਦੇ ਕੰਨ ਤੇ ਜੂੰ ਨਹੀਂ ਸਰਕੀ, ਜਿਹਦੇ ਕਰਕੇ ਸਾਡੀ ਜੁਆਇੰਟ ਫੋਰਮ ਨੂੰ ਜਿਹੜਾ ਮਾਸ ਲੀਵ ਅੱਜ ਤੋਂ ਜਿਹੜੀ 11, 12 ਤੇ 13 ਤੋਂ ਜਿਹੜੀ ਮਾਸ ਲੀਵ ਜਿਹੜੀ ਆ, ਉਹ ਤੇ ਜਾਣ ਲਈ ਮਜਬੂਰ ਹੋਣਾ ਪਿਆ। ਅੱਜ ਜਿਹੜਾ ਇਹ ਸਾਡੀ ਅੱਜ ਪਹਿਲਾ ਦਿਨ ਮਾਸ ਲੀਵ ਦਾ 11 ਤਰੀਕ ਦਾ, ਜਿਹਦੇ ਪੂਰੇ ਸਮੁੱਚੇ ਪੰਜਾਬ ਦੇ ਅੰਦਰ ਮੁਲਾਜ਼ਮ, ਸਾਰੀਆਂ ਜਥੇਬੰਦੀਆਂ ਜਿਹੜੀਆਂ ਜੁਆਇੰਟ ਫੋਰਮ 'ਚ ਸਾਡੀਆਂ ਹੈਗੀਆਂ, ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹ ਪੂਰੇ ਪੰਜਾਬ 'ਚ ਅੱਜ ਸਮੂਹਿਕ ਛੁੱਟੀ ਤੇ ਆ। ਔਰ ਇਹ ਜਿਹੜੀ ਸਮੂਹਿਕ ਛੁੱਟੀ ਆ, ਪਿਛਲੇ ਸਮਿਆਂ ਦੌਰਾਨ ਵੀ ਜਿਹੜੀ ਆ ਉਹ 2021 ਦੇ ਵਿੱਚ ਮੁਲਾਜ਼ਮਾਂ ਨੇ ਇਸ ਤਰੀਕੇ ਨਾਲ ਸਮੂਹਿਕ ਛੁੱਟੀ ਲੈ ਕੇ ਆਪਣੇ ਹੱਕਾਂ ਨੂੰ ਜਿਹੜਾ ਉਹ ਲਾਗੂ ਕਰਵਾਇਆ ਔਰ ਇਸੇ ਤਰੀਕੇ ਨਾਲ 24 ਵਿੱਚ ਵੀ ਸਮੂਹਿਕ ਛੁੱਟੀ ਕਰਕੇ ਸਾਡੇ ਹੱਕ ਜਿਹੜੇ ਸਰਕਾਰ ਨੂੰ ਦੇਣ ਲਈ ਮੁਲਾਜ਼ਮਾਂ ਨੇ ਮਜਬੂਰ ਕੀਤਾ।
ਦਰ ਸਿੰਘ ਜੀ, ਵਿੱਤ ਸਕੱਤਰ, ਟੈਕਨੀਕਲ ਸਰਵਿਸ ਯੂਨੀਅਨ ਪੰਜਾਬ। ਸਾਡਾ ਜੋ ਪਿਛਲੇ ਸਮੇਂ ਦੇ ਵਿੱਚ ਸਾਡੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਆ, ਉਹਦੇ ਸੰਬੰਧ ਵਿੱਚ ਸਾਡੀ ਜਿਹੜੀ ਬਿਜਲੀ ਬੋਰਡ ਦੀ ਮੈਨੇਜਮੈਂਟ ਪਲੱਸ ਬਿਜਲੀ ਮੰਤਰੀ ਦੇ ਨਾਲ 2 ਜੂਨ ਨੂੰ ਮੀਟਿੰਗ ਹੋਈ ਸੀ, ਉੱਤੇ ਜਿਹੜਾ ਅਸੀਂ 25 ਮੰਗਾਂ ਦਾ ਮੰਗ ਚਾਰਟ ਜਿਹੜਾ ਦਿੱਤਾ ਸੀ, ਉੱਤੇ ਸਾਰੀ ਸਹਿਮਤੀ ਹੋਈ ਸੀ। ਪਰ ਉਹਦੇ ਤੇ ਸਹਿਮਤੀ ਕਰਨ ਦੇ ਬਾਵਜੂਦ ਵੀ ਬਿਜਲੀ ਬੋਰਡ ਦੀ ਮੈਨੇਜਮੈਂਟ ਪਲੱਸ ਜਿਹੜਾ ਬਿਜਲੀ ਮੰਤਰੀ ਆ, ਉਹ ਜਿਹੜੀਆਂ ਮੰਗਾਂ ਉਹਨੂੰ ਲਾਗੂ ਨਾ ਕਰਨ ਦੇ ਸੰਬੰਧ ਵਿੱਚ ਦੁਬਾਰਾ ਸਾਡੇ ਤੋਂ ਉਹਨਾਂ ਨੇ 12 ਦਿਨ ਦਾ ਟਾਈਮ ਲਿਆ ਸੀ। 12 ਦਿਨ ਦਾ ਟਾਈਮ ਦਿੱਤਾ ਕਿ ਅਸੀਂ 12 ਦਿਨਾਂ ਦੇ ਵਿੱਚ ਜਿਹੜੀਆਂ ਤੁਹਾਡੀਆਂ ਮੰਗਾਂ ਆ, ਇਹਨਾਂ ਦੇ ਉੱਤੇ ਸਹਿਮਤੀ ਕਰਕੇ ਅਸੀਂ ਤੁਹਾਨੂੰ ਸਰਕੂਲਰ ਜਾਰੀ ਕਰਕੇ ਦੇ ਦਿਆਂਗੇ। ਪਰ ਉਹਨਾਂ ਵੱਲੋਂ ਸਰਕੂਲਰ ਜਿਹੜੇ ਉਹ ਜਾਰੀ ਨਹੀਂ ਕੀਤੇ ਗਏ। ਉਹਦੇ ਤੋਂ ਬਾਅਦ ਸਾਡੀ 12 ਤਰੀਕ ਨੂੰ ਫਿਰ ਮੀਟਿੰਗ ਹੋਈ ਆ, ਉਹਦੇ ਵਿੱਚ ਵੀ ਜਿਹੜੀਆਂ ਸਹਿਮਤੀ ਉਹਨਾਂ ਨੇ ਲਾਗੂ ਨਹੀਂ ਕੀਤੀਆਂ। ਉਹਦੇ ਵਿੱਚ ਸਾਡੀਆਂ ਜਿਹੜੀਆਂ ਮੇਨ ਮੰਗਾਂ ਆ, ਜਿਹੜੇ ਸਾਡੇ ਸਾਥੀ, ਸਾਡੇ ਬੱਚੇ ਜਿਹੜੇ ਆ ਏਲਮ ਤੋਂ, ਆਰਟੀਐਮ ਤੋਂ ਏਲਮ ਬਣੇ, ਉਹਨਾਂ ਨੇ 35,400 ਦਾ ਸਕੇਲ, ਜਿਹੜੇ ਸਾਡੇ ਸਾਥੀ ਆਪਣੇ ਵਰਕਚਾਰ ਤੋਂ ਜਾਂ ਪੀਐਨ ਦੇ ਉੱਤੋਂ ਤੋਂ ਪ੍ਰਮੋਟ ਹੋ ਕੇ ਜਿਹੜੇ ਐਲਡੀਸੀ ਬਣੇ ਆ, ਉਹਨਾਂ ਦਾ 35,400 ਦਾ ਸਕੇਲ, ਉਹ ਜਿਹੜੀ ਸਾਡੀ ਬਹੁਤ ਵੱਡੀ ਮੰਗ ਆ। ਉਹਦੇ ਨਾਲ ਜੋ ਜੁੜਦੇ ਜਿਹੜੇ ਸਾਡੇ ਸਾਥੀ ਪਿਛਲੇ ਬੱਚੇ ਦੇ ਵਿੱਚ ਸਾਡੇ ਪਰਿਵਾਰ ਜਿਹੜੇ ਆ, ਸਾਡੇ ਜਿਹੜੇ ਬੱਚੇ, ਉਹਨਾਂ ਦੇ ਪੇਰੈਂਟਸ ਜਿਹੜੇ ਬਿਜਲੀ ਬੋਰਡ ਦੇ ਵਿੱਚ ਕੰਮ ਕਰਦੇ ਆ, ਸ਼ਹਾਦਤਾਂ ਪ੍ਰਾਪਤ ਕਰ ਗਏ, ਉਹਨਾਂ ਦੇ ਬੱਚਿਆਂ ਨੂੰ ਜਿਹੜੀਆਂ ਬਹੁਤ ਸਮੇਂ ਬਾਅਦ ਨੌਕਰੀਆਂ ਦਿੱਤੀਆਂ। ਉਹ ਨੌਕਰੀਆਂ ਦੇਣ ਤੋਂ ਬਾਅਦ ਉਹਨਾਂ ਨੇ ਸਾਡੇ ਬੱਚਿਆਂ ਦੇ ਉੱਤੇ 50-50 ਜਾਂ ਲੱਖ, 90-90 ਲੱਖ ਰੁਪਏ ਦਾ ਜਿਹੜਾ ਉਹਨਾਂ ਨੇ ਵਿਆਜ ਬਣਾ ਤਾ ਉਹਨਾਂ ਦਾ ਵੀ ਜੇ ਤੁਸੀਂ ਇਹ ਵਿਆਜ ਜਮ੍ਹਾਂ ਕਰਾਉਂਦੇ ਹੋ ਤਾਂ ਤੁਹਾਨੂੰ ਨੌਕਰੀ ਤੇ ਰੱਖਿਆ ਜਾਊਗਾ, ਨਹੀਂ ਤਾਂ ਨੌਕਰੀ ਤੋਂ ਤੁਰੰਤ ਜਿਹੜਾ ਤੁਹਾਨੂੰ ਬਰਖਾਸਤ ਕੀਤਾ ਜਾਊਗਾ। ਉਹਦੇ ਨਾਲ ਸਾਡੀਆਂ ਹੋਰ ਬਹੁਤ ਸਾਰੀਆਂ ਮੰਗਾਂ ਜਿਹੜੀਆਂ 9, 16, 23 ਦੀਆਂ ਹੋਰ ਬਹੁਤ ਸਾਰੀਆਂ ਜਿਹੜੀਆਂ ਮੰਗਾਂ ਸਾਡੀਆਂ ਰਹਿੰਦੀਆਂ, ਉਹ ਸਾਰੀਆਂ ਮੰਗਾਂ ਦੇ ਸੰਬੰਧ ਵਿੱਚ ਅਸੀਂ ਜੋ ਕੱਲ੍ਹ ਵੀ ਸਾਡੀ ਰਾਤ ਤਕਰੀਬਨ ਮੀਟਿੰਗ ਜਿਹੜੀ ਉਹ ਰਾਤ 1 ਵਜੇ ਤੱਕ ਮੀਟਿੰਗ ਚੱਲੀ ਆ। ਬਿਜਲੀ ਬੋਰਡ ਦੇ ਮੈਨੇਜਮੈਂਟ ਪਲੱਸ ਬਿਜਲੀ ਮੰਤਰੀ, ਜਿਹੜਾ ਸਾਡਾ ਵਿੱਤ ਮੰਤਰੀ ਚੀਮਾ ਸਾਹਿਬ ਵੀ ਨਾਲ ਸੀਗੇ, ਉਹ ਮੰਗਾਂ ਦੇ ਉੱਤੇ ਸਹਿਮਤੀ ਜ਼ਰੂਰ ਕਰਦੇ ਆ, ਪਰ ਮੰਗਾਂ ਤੇ ਸਹਿਮਤੀ ਕਰਨ ਤੋਂ ਬਾਅਦ ਜਦੋਂ ਅਸੀਂ ਉਹਨਾਂ ਨੂੰ ਕਿਹਾ ਕਿ ਸਾਨੂੰ ਇਹ ਜਿਹੜੀਆਂ ਤੁਸੀਂ ਮੰਗਾਂ ਜੇ ਤੁਹਾਨੂੰ ਪ੍ਰਵਾਨ ਆ ਤੇ ਇਹਨਾਂ ਦੇ ਸਾਨੂੰ ਜਿਹੜੇ ਆ ਉਹ ਮਿੰਟਸ ਆਫ ਮੀਟਿੰਗ ਦਿੱਤੇ ਜਾਣ, ਤਾਂ ਸਾਥੀ ਜੀ ਉਹਨਾਂ ਦੇ ਜਿਹੜਾ ਉਹ ਟਾਲ ਮਟੋਲ ਦੀ ਨੀਤੀ ਕਰਦਿਆਂ ਹੋਇਆਂ ਉਹ ਮੰਗਾਂ ਦੇ ਉੱਤੇ ਸਾਨੂੰ ਸਹਿਮਤੀ ਨਹੀਂ ਦਿੱਤੀ ਗਈ, ਜਿਸ ਦੇ ਸੰਬੰਧ ਵਿੱਚ ਅਸੀਂ ਸਮੁੱਚੇ ਪੰਜਾਬ ਦੇ ਵਿੱਚ 11, 12, 13 ਦੀ ਜਿਹੜੀ ਸਮੂਹਿਕ ਛੁੱਟੀ ਤੇ ਸਾਡੇ ਸਾਥੀ ਗਏ ਆ। ਤਾਂ ਸਾਥੀ ਜੀ, ਇਹਦੇ ਸੰਬੰਧ ਵਿੱਚ ਜੇ ਇਹ ਸਾਡੀ ਛੁੱਟੀ, ਜੇ ਸਾਡੀਆਂ ਮੰਗਾਂ ਇਹ 3 ਦਿਨ ਦੇ ਵਿੱਚ ਵੀ ਜਿਹੜੀਆਂ ਉਹਨਾਂ ਦੇ ਉੱਤੇ ਕੋਈ ਸਹਿਮਤੀ ਨਹੀਂ ਹੁੰਦੀ, ਤਾਂ ਅਸੀਂ ਜਿਹੜਾ ਸਮਾਂ ਇਹਦਾ ਅਗਾਂਹ ਵਧੂਗਾ। ਜਿੰਨਾ ਚਿਰ ਸਾਡੀਆਂ ਮੰਗਾਂ ਜਿਹੜੀਆਂ ਪਾਵਰਕੌਮ ਜਾਂ ਜਿਹੜੀ ਸਾਡੀ ਪੰਜਾਬ ਸਰਕਾਰ ਆ, ਉਹ ਸਹਿਮਤੀ ਸਾਡੀਆਂ ਮੰਗਾਂ ਮੰਨ ਕੇ ਸਰਕੂਲਰ ਨਹੀਂ ਕਰਕੇ ਦਿੰਦੇ, ਓਨਾ ਚਿਰ ਜਿਹੜਾ ਸੰਘਰਸ਼ ਆਪਾਂ ਵਾਪਸ ਨਹੀਂ ਲਵਾਂ। ਅਸੀਂ ਤੁਹਾਡੇ ਮਾਧਿਅਮ ਰਾਹੀਂ ਅਸੀਂ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ, ਇਹ ਅਦਾਰਾ ਸਾਡਾ, ਸਾਡੇ ਬਹੁਤ ਸਾਰੇ ਲੋਕ ਜਿਹੜੇ ਸਾਡੇ ਤੋਂ ਵੱਡੇ ਵਡੇਰੇ ਉਹ ਸ਼ਹੀਦ ਹੋ ਗਏ ਇਸ ਅਦਾਰੇ ਨੂੰ ਬਣਾਉਂਦਿਆਂ। ਇਸ ਸਾਡਾ ਅਦਾਰਾ ਆ, ਅਸੀਂ ਸਾਡੇ ਸਾਥੀ ਜਿਹੜੇ ਉਹ ਕੰਮ ਕਰਕੇ ਪੈਸਾ ਕਮਾ ਕੇ ਦਿੰਦੇ ਆ, ਤੇ ਜੋ ਸਾਡੀਆਂ ਮੰਗਾਂ ਉਹ ਜਾਇਜ਼ ਮੰਗਾਂ ਆ, ਜੋ ਮਹਿਕਮਾ ਵੀ ਮੰਨਦਾ ਇਸ ਗੱਲ ਨੂੰ ਵੀ ਇਹਨਾਂ ਦੀਆਂ ਤੁਹਾਡੀ ਜਿਹੜੀ ਮੰਗਾਂ ਜਾਇਜ਼ ਆ, ਪੰਜਾਬ ਸਰਕਾਰ ਵੀ ਮੰਨਦੀ ਆ। ਤੋ ਸਾਥੀ ਜੀ, ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਕਰਨਾ ਚਾਹੁੰਦਾ, ਸਾਡੀਆਂ ਮੰਗਾਂ ਤੇ ਜਿਹੜਾ ਪੂਰਨ ਜਿਹੜਾ ਉਹ ਵਿਸ਼ਵਾਸ ਦਵਾਇਆ ਜਾਏ, ਤਾਂ ਜੋ ਅਸੀਂ ਆਪਣਾ ਜਿਹੜਾ ਸੰਘਰਸ਼ ਆ ਉਹ ਅਸੀਂ ਵਾਪਸ ਲੈ।